ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਆ ਗਏ ਹਾਂ ਜੀ ਅਸੀਂ ਆਪਣੀ ਨਵੀਂ ਵੀਡੀਓ। ਤੇ ਇਹ ਵੀਡੀਓ ਤੁਹਾਨੂੰ ਮੈਂ ਅੱਗੇ ਜਿਸ ਤਰ੍ਹਾਂ ਪਿੱਛੇ ਵੀ ਦੱਸਿਆ, ਆਪਾਂ ਸਿਰਫ ਸਿਲਾਈ ਮਸ਼ੀਨ ਹੁੰਦੀ ਜਿਹੜੀ ਆਮ ਨਾਰਮਲ ਕੱਪੜੇ ਸੀਣ ਵਾਲੀ, ਉਹਦੇ ਨਾਲ ਹੀ ਮੈਂ ਜਿਹੜਾ work ਕਰਨਾ ਦੱਸਦੀ ਹਾਂ ਜਾਂ ਕਿਸ ਤਰ੍ਹਾਂ ਵੀ ਕੀਤਾ ਜਾਂਦਾ ਵਾ।
ਬਾਅਦ ਚ ਵੇਖ ਬਾਅਦ ਚ ਕਹਿਣਾ ਵੀ ਵਿਖਾਇਆ ਨੀ ਆ ਨੀ ਕੀਤਾ।
ਤੇ ਇਹ ਜਿਹੜਾ ਫਲਾਵਰ ਮੈਂ ਛੋਟਾ ਜਿਹਾ ਆਪ ਹੀ ਬਣਾ ਲਿਆ, ਪੈਨ ਪੈਨਸਲ ਨਾਲ ਜਿਸ ਤਰ੍ਹਾਂ ਮਰਜ਼ੀ ਬਣਾ ਲਓ।
ਆਹ।
ਇਹ ਜਿਹੜੀ ਆਪਣੀ ਮਸ਼ੀਨ ਆ, ਇਹ ਪਹਿਲਾਂ ਤਾਂ ਆਪਾਂ ਗੋਲ ਸਰਕਲ ਨਾਲ ਘੁਮਾਉਂਦੇ ਸੀ, ਅੱਜ ਅਸੀਂ ਗੋਲ ਸਰਕਲ ਨਾਲ ਨਹੀਂ, ਜਿਹੜਾ ਜਿਸ ਤਰ੍ਹਾਂ ਅਸੀਂ ਕੱਪੜੇ ਸੀਉਂਦੇ ਹਾਂ ਇਸ ਤਰ੍ਹਾਂ ਹੀ ਜਿਹੜਾ ਉਹਨੂੰ ਇਹ ਹੈਗਾ ਹੱਥੀ ਜੀ, ਉਹਨੂੰ ਜਿਹੜਾ ਚਲਾਉਂਦੇ ਜਾਵਾਂਗੇ।
ਕਿਹੜਾ ਪਤਾ ਨੀ। ਹੋਰ ਉਹਨੇ ਕਿੱਦਾਂ ਆਉਣਾ?
ਅਤੇ ਇੰਨੇ ਨਿੱਕੇ ਨਿੱਕੇ ਜਿਹੇ ਬਸ ਆਪਾਂ ਤੋਪੇ ਲਾਉਣੇ ਆ, ਜਾਂ ਤਾਂ ਜੇ ਤਾਂ ਸਾਡੇ ਕੋਲ ਛੇਤੀ ਹੋ ਵੀ ਜਾਂਦਾ, ਵੱਡਾ ਜਿਹੜਾ ਟਾਂਕਾ ਲੱਗ ਜਾਂਦਾ, ਵੱਡਾ ਟਾਂਕਾ ਨਾ ਲੱਗੇ, ਇਸ ਕਰਕੇ ਜਿਹੜਾ ਵਾ ਅਸੀਂ ਇਹ ਬਖੇ ਨੂੰ ਛੋਟਾ ਕਰ ਲਾਂਗੇ, ਬਰੀਕ ਕਰ ਲਾਂਗੇ।
ਉਹ ਸਵੇਰੇ ਟਿਊਸ਼ਨ ਪੜ੍ਹਦਾ ਹਨਾ। ਸਵੇਰੇ ਘਰੋਂ ਤੁਰਦਾ ਈ ਉਹ
ਉਹਦੇ ਨਾਲ ਜਿਹੜਾ ਵਾ ਜ਼ੀਰੋ ਨੰਬਰ ਦੀ ਕਢਾਈ ਜਿਸ ਤਰ੍ਹਾਂ ਕੀਤੀ, ਕਢਾਈ ਵਾਲੀਆਂ ਮਸ਼ੀਨਾਂ ਨਾਲ ਜਿਸ ਤਰ੍ਹਾਂ ਜਿਹੜਾ ਵਾ ਕਢਾਈ ਕੀਤੀ ਜਾਂਦੀ ਜਾਂ work ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਜਿਹੜਾ ਜ਼ੀਰੋ ਨੰਬਰ ਦਾ work ਸਿਲਾਈ ਮਸ਼ੀਨ ਦੇ ਨਾਲ ਵੀ ਕੀਤਾ ਜਾ ਸਕਦਾ ਵਾ।
6 ਵਜੇ, ਨਹੀਂ ਨਹੀਂ, 5:30 ਤੇ ਨਿਕਲਦਾ 6 ਵਜੇ।
ਬਸ ਅਸੀਂ ਇਸ ਨੂੰ ਛੋਟਾ ਛੋਟਾ ਕਰਕੇ ਬਿਲਕੁਲ ਬਰੀਕ ਜਿਹੇ ਤੋਪੇ ਲਾਉਣੇ ਆ, ਜਿਹੜੇ ਕਿ ਕਈ ਵਾਰ ਜਾਣਦੇ ਹੋਣਗੇ ਕਿ ਜਿਸ ਤਰ੍ਹਾਂ ਜਿਹੜਾ ਜ਼ੀਰੋ work ਦਾ ਕੰਮ ਬਿਲਕੁਲ ਬਹੁਤ ਹੀ ਜ਼ਿਆਦਾ ਟਾਈਮ ਜਿਹੜਾ ਲੱਗਦਾ, ਅਤੇ ਬਰੀਕ ਬਰੀਕ ਜਿਹੇ ਜਿਹੜੇ ਤੋਪੇ ਆ, ਬਿਲਕੁਲ ਬਖਾ ਬਿਲਕੁਲ ਛੋਟਾ ਕਰਕੇ ਅਤੇ ਫਿਰ ਅਸੀਂ ਇਹਨੂੰ ਇਸ ਤਰ੍ਹਾਂ ਵਰਕਾ ਕਰਾਂਗੇ।
ਤੇ ਫਿਰ ਸ਼ਾਮਾਂ ਨੂੰ ਢਾਈ ਘੰਟੇ, ਸਵੇਰੇ ਡੇਢ ਘੰਟਾ, ਫਿਰ ਸ਼ਾਮਾਂ ਨੂੰ ਢਾਈ ਘੰਟੇ। ਸਕੂਲੇ ਥੋੜ੍ਹੀ ਆਉਂਦੇ ਮਰਨਾ।
ਅਤੇ ਜੇ ਨਹੀਂ ਵੀ ਬਖਾ ਨਿੱਕਾ ਕਰਨਾ ਤਾਂ ਅਸੀਂ ਮਸ਼ੀਨ ਜਿਹੜੀ ਹੌਲੀ ਹੌਲੀ ਚਲਾਵਾਂਗੇ ਅਤੇ ਇਸ ਨਾਲ ਹੀ ਜਿਹੜਾ ਜ਼ੀਰੋ ਨੰਬਰ ਦਾ work ਤਿਆਰ ਹੋ ਜਾਂਦਾ।
ਸਕੂਲੇ ਆ ਬਸ ਸ਼ਦਾਈ ਆਊ ਤੇਰੀ ਆਊਗੀ ਗੇਟ ਖੋਲ੍ਹਿਆ।
ਇਹ ਜਿਹੜਾ ਫੁੱਲ ਮੈਂ ਆਪ ਹੀ ਬਣਾਇਆ, ਇਹ ਜਿਸ ਤਰ੍ਹਾਂ ਮਰਜ਼ੀ ਭਾਵੇਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਬਣਾ ਲਓ ਪੈਟਰਨ ਨੂੰ, ਜਿਸ ਤਰ੍ਹਾਂ ਦੇ ਮਰਜ਼ੀ ਫੁੱਲ ਬਣਾ ਕੇ ਕਿਸੇ ਵੀ ਸੂਟ 'ਤੇ, ਕਿਸੇ ਵੀ ਕੱਪੜੇ ਦੇ ਉੱਪਰ ਛੋਟੇ ਛੋਟੇ ਫੁੱਲ ਜਿਸ ਤਰ੍ਹਾਂ ਵੱਡੇ ਛੋਟੇ ਜਿਸ ਤਰ੍ਹਾਂ ਦਾ ਮਰਜ਼ੀ ਬਣਾ ਕੇ, ਇਹ ਜਿਹੜਾ ਸਕਿੰਟਾਂ ਦੇ ਵਿੱਚ ਹੀ, ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਫੁੱਲ ਤਿਆਰ ਹੋ ਜਾਂਦਾ ਵਾ। ਇਹ ਮੈਂ ਕਾਟਨ ਦੇ ਕੱਪੜੇ 'ਤੇ ਕੀਤਾ ਵਾ। ਅਸੀਂ ਵੀ ਗਰਮੀਆਂ ਵਾਲੇ ਜਿਹੜੇ ਕਾਟਨ ਦੇ ਸੂਟ ਵਾ, ਕਿਸੇ ਵੀ ਤਰ੍ਹਾਂ ਦੇ ਟਾਵੇਂ ਟਾਵੇਂ ਜਿਹੇ ਫੁੱਲ ਪਾ ਕੇ ਇਸ ਤਰ੍ਹਾਂ ਵਿਰਲੇ ਵਿਰਲੇ ਜਿਹੇ, ਅਤੇ ਘਰੇ ਹੀ ਅਸੀਂ ਜਿਹੜਾ ਸਿਲਾਈ ਮਸ਼ੀਨ ਦੇ ਨਾਲ work ਕਰ ਸਕਦੇ ਹਾਂ। ਬਹੁਤ ਸਫਾਈ ਦੇ ਨਾਲ ਜਿਹੜਾ ਸਿਲਾਈ ਮਸ਼ੀਨ ਦੇ ਨਾਲ ਵੀ work ਹੋ ਜਾਂਦਾ ਵਾ ਅਤੇ ਛੇਤੀ ਵੀ ਹੋ ਜਾਂਦਾ ਵਾ। ਇਸੇ ਤਰ੍ਹਾਂ ਹੀ ਜਿਹੜੇ ਨਿੱਕੇ ਨਿੱਕੇ ਜਿਹੇ ਬਿਲਕੁਲ ਛੋਟੇ ਛੋਟੇ ਜਿਹੇ ਤੋਪੇ ਜਿਹੜੇ ਲਾਉਣੇ ਆ,
ਉਹ ਕੀ ਕਰਦੇ ਰਹਿੰਦੇ ਯਾਰ, ਰੀਲ ਹੀ ਖਰਾਬ ਕਰਦੇ।
ਅਤੇ ਝੱਟ ਹੀ ਜਿਹੜਾ ਵਾ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਜਿਹੜਾ ਫੁੱਲ ਬਣ ਕੇ ਤਿਆਰ ਹੋ ਜਾਂਦਾ ਵਾ।
ਹੈਂ।
ਫਿਰ ਕੀ ਵੀਡੀਓ ਮੈਂ ਕੱਲ ਵੀ ਨੀ ਪਾਈ ਹੋਣੀ, ਅੱਜ ਪਾਈ ਆ।
ਵਾਹ।
ਸਿਰਫ ਇੱਕ ਗੋਲ ਜਿਹੀ ਹੱਥੀ ਨੂੰ ਸਹਿਜੇ ਸਹਿਜੇ ਹੀ ਜਿਹੜਾ ਚਲਾਉਣਾ ਵਾ। ਲਓ ਜੀ, ਫੁੱਲ ਆਪਣਾ ਬਣ ਕੇ ਹੋ ਗਿਆ ਤਿਆਰ, ਅਤੇ ਜਲਦੀ ਜਿਹੜਾ ਬਣ ਕੇ ਮੇਰਾ ਤਿਆਰ ਹੋ ਗਿਆ। ਇਹ ਸਾਰਾ ਫੁੱਲ ਇਸ ਤਰ੍ਹਾਂ ਹੀ ਬਣਾਇਆ, ਕੋਈ ਡਬਲ ਸ਼ੇਡ ਨਹੀਂ ਕੀਤਾ ਅਤੇ ਮਿੰਟਾਂ ਦੇ ਵਿੱਚ ਹੀ ਬਣ ਗਿਆ ਇਹ।
ਗੋਲ ਹੱਥੀ ਜਿਹੀ ਦੱਸ, ਗੋਲ ਹੱਥੀ ਜਿਹੀ
ਇਹ ਸਿਰਫ ਗੋਲ ਚੱਕਰੀ ਜਿਹੀ ਨੂੰ ਘੁਮਾਈ ਜਾਣਾ ਸੀ ਸਹਿਜੇ ਸਹਿਜੇ। ਅਤੇ ਜੇ ਵੀਡੀਓ ਵਧੀਆ ਲੱਗੀ, ਫੁੱਲ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਜ਼ਰੂਰ ਕਰ ਲਿਓ। ਤੁਹਾਨੂੰ ਮੈਂ ਨੇੜੇ ਤੋਂ ਵਿਖਾਲਦੀ ਹਾਂ। ਇਸ ਤਰ੍ਹਾਂ ਦਾ ਜਿਹੜਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਕੋਈ ਪਛਾਣ ਨਹੀਂ ਸਕਦਾ ਕਿ ਇਹ ਜਿਹੜੀ ਆ ਕਢਾਈ ਵਾਲੀ ਮਸ਼ੀਨ ਦੇ ਨਾਲ ਕੀਤਾ ਜਾਂ ਨੋਰਮਲ ਸਿਲਾਈ ਮਸ਼ੀਨ ਦੇ ਨਾਲ ਜਿਹੜਾ ਫੁੱਲ ਬਣਾਇਆ ਵਾ। ਅਤੇ ਬਿਲਕੁਲ ਜ਼ੀਰੋ ਟਾਂਕੇ ਦੀ ਜਿਹੜੀ ਕਢਾਈ ਕੀਤੀ ਜਾਂਦੀ ਆ, ਇਸੇ ਤਰ੍ਹਾਂ ਸਿਲਾਈ ਮਸ਼ੀਨ ਦੇ ਨਾਲ ਵੀ ਅਸੀਂ ਕਰ ਸਕਦੇ ਆ ਬਿਨਾਂ ਕਿਸੇ ਖਰਚੇ ਤੋਂ। ਅਤੇ ਟਾਈਮ ਤਾਂ ਚਲੋ ਲੱਗਦਾ ਹੀ ਹੈ ਜਦੋਂ ਵੀ ਕਿਸੇ ਚੀਜ਼ ਨੂੰ ਕਰਨਾ। ਅਤੇ ਇਹ ਜਿਹੜੇ ਗੋਲ ਚੱਕਰ ਅੱਗੇ ਅਸੀਂ ਘੁਮਾਉਂਦੇ, ਉਹਨੂੰ ਨਹੀਂ ਘੁਮਾਵਾਂਗੇ, ਸਿਰਫ ਇਹ ਹੱਥੀ ਦੇ ਨਾਲ ਹੀ ਫੁੱਲ ਆਪਾਂ ਬਣਾ ਲਿਆ, ਤਿਆਰ ਕਰ ਲਿਆ। ਸਕਿੰਟਾਂ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ ਜੀ।